ਦਲੀਪ ਨਾਂ ਦਾ ਮੁੰਡਾ ਵਾ, ਜਿਹਨੇ ਮੈਨੂੰ ਪਿੱਛੋਂ ਫੜਿਆ, ਇੱਕ ਹੋਰ ਨਾਲ ਗੰਜਾ ਜਿਹਾ ਮੁੰਡਾ, ਉਹਨੇ ਮੇਰਾ ਗਲ ਘੁੱਟ ਕੇ ਨਾਲ ਮੇਰੇ ਨਾਲ ਬੇਅਦਬੀ ਕੀਤੀ, ਮੇਰੇ ਕੇਸਾਂ ਦੀ ਬੇਅਦਬੀ ਹੋਈ, ਮੇਰੀ ਪੱਗ ਲਾਹੀ। ਤੇ ਆਹ ਵੇਖੋ ਮੇਰੇ ਕੱਪੜੇ। ਕੋਠੇ ਤੇ ਭਈਆਂ ਨੇ 10 ਕੇ 12 ਜਣੇ ਹੈਗੇ ਸੀ। ਇਹ ਭੋਜਪੁਰੀ ਗਾਣੇ ਵਿੱਚ ਇੰਨੇ ਗੰਦੇ ਗਾਣੇ ਲਾਉਂਦੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇਹਦੇ ਵਿੱਚ ਵੀ ਕੀ ਕੁਛ ਬੋਲਦੇ ਪਏ। ਤੇ ਵੀਰ ਜੀ, ਇਹ ਭੋਜਪੁਰੀ ਗਾਣੇ ਇੰਨੇ ਗੰਦੇ ਮੰਦੇ ਗਾਣੇ ਲਾਉਣ ਡੇ ਸੀ ਮਿਊਜ਼ਿਕ ਲਾ ਕੇ, ਤੇ 10 ਕੇ 12 ਜਣੇ ਹੈਗੇ ਸੀ ਤੇ ਉੱਚੀ ਆਵਾਜ਼ ਚ ਲਾਉਂਦੇ ਪਏ ਸੀ ਜੀ। ਇਹਨਾਂ ਨੇ ਮੇਰੇ ਮੁੱਕੀਆਂ ਮੱਕੀਆਂ ਮਾਰੀਆਂ। ਆਹ ਵੇਖੋ, ਮੇਰਾ ਗਲ ਵੀ ਘੁੱਟਿਆ। ਇੱਧਰ ਵੇਖੋ, ਆ ਮੇਰੇ ਆ ਵੇਖੋ ਕੱਪੜੇ।
ਭਾਜੀ, ਕੀ ਗੱਲ ਹੋਈ ਆ ਜੀ?
ਭਾਈ ਜੀ, ਗੱਲ ਕੋਈ ਨਹੀਂ, ਸਵੇਰੇ ਗੱਲ ਇਹ ਗੁੱਡੀ ਨੂੰ ਲੈ ਕੇ ਗੱਲ ਹੋਈ। ਕੋਠੇ ਤੇ ਚੜੇ ਸੀ, ਬੱਚੇ ਵੀ ਛੋਟੇ ਮੇਰੇ ਨਾਲ ਚੜੇ ਆ, ਤੇ ਆ ਨਾਲ ਦੇ ਕੋਠੇ ਨੀਵੇਂ ਮੰਜ਼ਿਲ ਤੇ ਮੇਰੇ ਵਾਈਫ ਤੇ ਬੱਚੇ ਬੈਠੇ। ਇਹਨਾਂ ਕੋਠੇ ਤੇ ਨਾ ਡੀਜੇ ਲਾਇਆ ਇਹਨੇ ਕੋਠੇ ਤੇ ਭਈਆਂ ਨੇ, 10 ਕੇ 12 ਜਣੇ ਹੈਗੇ ਸੀ। ਇਹ ਭੋਜਪੁਰੀ ਗਾਣੇ ਵਿੱਚ ਇੰਨੇ ਗੰਦੇ ਗਾਣੇ ਲਾਉਂਦੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇਹਦੇ ਵਿੱਚ ਵੀ ਕੀ ਕੁਛ ਬੋਲਦੇ ਪਏ ਸੀ। ਜੇ ਮੈਂ ਇਹਨਾਂ ਨੂੰ ਕਿਹਾ ਵਾ, ਮਤਲਬ ਇਸ ਵਿੱਚ ਵੀ ਆਪਣੀ ਆਵਾਜ਼ ਘੱਟ ਕਰਕੇ ਰਮਾਨ ਨਾਲ ਸ਼ਾਂਤੀ ਨਾਲ ਗੁੱਡੀ ਉਡਾਓ, ਇਸ ਵਾਸਤੇ ਤੇ ਇਹ ਗਾੜੀਆਂ ਬਹਿਸ ਤੇ ਪਏ ਸੀ ਮੇਰੇ ਨਾਲ। ਨਾਲ ਦੀ ਨੇ ਦੋ ਵਾਰ ਇਹਨਾਂ ਨੂੰ ਸਮਝਾਇਆ ਵੀ ਇਹਨੂੰ ਡੀਜੇ ਨੂੰ ਬੰਦ ਕਰ ਦਿਓ, ਬੰਦ ਕਰ ਦਿਓ, ਨਹੀਂ ਗਏ। ਜੇ ਮੈਂ ਇਸ ਨੂੰ ਕਹਿਣ ਵਾਸਤੇ ਉਹਨਾਂ ਦੇ ਕੋਠੇ ਦੇ ਉੱਪਰ ਛੱਤ ਤੇ ਚੜਿਆ ਵੀ ਆਪਣਾ ਡੀਜੇ ਬੰਦ ਕਰ ਦਿਓ, ਦਲੀਪ ਨਾਂ ਦਾ ਮੁੰਡਾ ਵਾ, ਜਿਹਨੇ ਮੈਨੂੰ ਪਿੱਛੋਂ ਫੜਿਆ, ਇੱਕ ਹੋਰ ਨਾਲ ਗੰਜਾ ਜਿਹਾ ਮੁੰਡਾ, ਉਹਨੇ ਮੇਰਾ ਗਲ ਘੁੱਟ ਕੇ ਨਾਲ ਮੇਰੇ ਨਾਲ ਬੇਅਦਬੀ ਕੀਤੀ, ਮੇਰੇ ਕੇਸਾਂ ਦੀ ਬੇਅਦਬੀ ਹੋਈ, ਮੇਰੀ ਪੱਗ ਲਾਹੀ। ਤੇ ਆਹ ਵੇਖੋ ਮੇਰੇ ਕੱਪੜੇ, ਆਹ ਵੇਖੋ, ਮੇਰਾ ਗਲ ਘੁੱਟਿਆ, ਮੇਰੇ ਕੋਲ ਬੋਲਿਆ ਵੀ ਨਹੀਂ ਜਾਣ ਡਿਆ। ਸਾਲ 5-6 ਮਹੀਨੇ ਪਹਿਲਾਂ ਮੇਰਾ ਆਪਰੇਸ਼ਨ ਹੋਇਆ ਵਾ, ਇਸ ਕਰਕੇ ਮੈਂ ਬੱਝੀ ਹੋਇਆ, ਮੈਂ ਨਾ ਕੁਝ ਕਰ ਸਕਦਾ ਨਾ ਹੋਰ।
ਜੀ, ਕੀ ਨਾਂ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਸਾਰੀ?
ਮੇਰਾ ਨਾਮ ਵੀਰ ਜੀ ਗੁਰਭੇਜ ਸਿੰਘ ਹੈ ਜੀ, ਰਾਮਨਗਰ ਕਲੋਨੀ ਮਜੀਠਾ ਰੋਡ ਬਾਈਪਾਸ ਦਾ ਰਹਿਣ ਵਾਲਾ ਜੀ।
ਹਾਂਜੀ, ਕੀ ਗੱਲ ਹੋਈ?
ਗੱਲ ਸਵੇਰੇ ਵੀਰ ਜੀ ਗੁੱਡੀ ਤੋਂ ਹੋਈ ਆ, ਪਤੰਗ ਉਡਾਉਣ ਤੋਂ ਗਏ ਨਾ ਵੀਰ ਜੀ।
ਹਾਂਜੀ।
ਮੇਰਾ ਕੋਠਾ ਨਾਲ ਹੀ ਇਹਨਾਂ ਦੇ ਲੱਗਦਾ ਵਾ, ਜਿੱਥੇ ਆ ਭਈਏ ਬੰਗਾਲੀ ਬਸਤੀ ਵਾਲੇ ਰਹਿੰਦੇ ਆ, ਕਬਾੜ ਦਾ ਕੰਮ ਕਰਦੇ ਆ। ਤੇ ਮੈਂ ਨਾਲ ਆਪਣੇ ਕੋਠੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਬੈਠਾ ਸੀ ਤੇ ਨਾਲ ਮੇਰੇ ਵਾਈਫ ਆ, ਨੀਵੀਂ ਮੰਜ਼ਿਲ ਤੇ ਬੈਠੇ ਸੀ ਮੰਜੀ ਡਾਹ ਕੇ। ਤੇ ਵੀਰ ਜੀ, ਇਹ ਭੋਜਪੁਰੀ ਗਾਣੇ ਇੰਨੇ ਗੰਦੇ ਮੰਦੇ ਗਾਣੇ ਲਾਉਣ ਡੇ ਸੀ ਮਿਊਜ਼ਿਕ ਲਾ ਕੇ, ਤੇ 10 ਕੇ 12 ਜਣੇ ਹੈਗੇ ਸੀ ਤੇ ਉੱਚੀ ਆਵਾਜ਼ ਚ ਲਾਉਂਦੇ ਪਏ ਸੀ, ਜਿਹਦੇ ਨਾਲ ਕਿ ਨਾਲ ਦੀ ਮੇਰੀ ਨੇ ਪਰੇਸ਼ਾਨ ਹੋ ਕੇ ਨਾ ਦੋ ਤਿੰਨ ਵਾਰ ਇਹਨਾਂ ਨੂੰ ਕਹਿ ਚੁੱਕੀ ਸੀ ਵੀ ਆਪਣੀ ਆਵਾਜ਼ ਬੰਦ ਕਰ ਦਿਓ, ਬੰਦ ਕਰ ਦਿਓ। ਪਰ ਵੀਰ ਜੀ, ਜੇ ਇਹ ਕਹਿਣ ਤੇ ਵੀ ਨਾ ਟਲੇ, ਸਗੋਂ ਹੋਰ ਮੁੰਡੇ ਮੰਗਾ ਕੇ ਵੀਰ ਜੀ ਉੱਤੇ ਆ ਕੇ ਨੱਚਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਤੇ ਜੇ ਵੀਰ ਜੀ ਮੈਂ ਆਪਣੇ ਇਹਨਾਂ ਨੂੰ ਉੱਤੇ ਕਹਿਣ ਵਾਸਤੇ ਗਿਆ ਤੇ ਵੀਰ ਜੀ ਇਹਨਾਂ ਗਾੜੀਆਂ ਮੇਰੇ ਨਾਲ ਹੱਥੋਂ ਪਾਈ ਕੀਤੀ, ਜਿਸ ਵਿੱਚ ਵੀਰ ਜੀ ਇਹਨਾਂ ਮੇਰੀ ਪੱਗ ਲਾਹੀ ਆ, ਮੇਰੇ ਕੇਸਾਂ ਦੀ ਬੇਅਦਬੀ ਵੀ ਕੀਤੀ ਇਹਨਾਂ ਨੇ।
ਕਿੰਨੇ ਬੰਦੇ ਸੀ ਭਾਜੀ?
ਵੀਰ ਜੀ, ਉਹ ਤਕਰੀਬਨ 10 ਜਣੇ ਹੈਗੇ ਸੀ ਤੇ ਮੈਂ ਵੀਰ ਜੀ ਇਕੱਲਾ ਹੈਗਾ ਸੀ ਜੀ। ਹਾਂਜੀ।
ਤੁਹਾਡੇ ਹਮਲਾ ਵਗੈਰਾ ਵੀ ਕੀਤਾ ਉਹਨਾਂ ਨੇ ਕੋਈ?
ਹਮਲਾ ਵੀਰ ਜੀ ਇਹਨਾਂ ਨੇ ਮੇਰੇ ਮੁੱਕੀਆਂ ਮੱਕੀਆਂ ਮਾਰੀਆਂ। ਆਹ ਵੇਖੋ, ਮੇਰਾ ਗਲ ਵੀ ਘੁੱਟਿਆ। ਇੱਧਰ ਵੇਖੋ, ਆ ਮੇਰੇ ਆ ਵੇਖੋ ਕੱਪੜੇ ਵੀ ਪਾੜੇ। ਤੇ ਵੀਰ ਜੀ, ਮੇਰਾ ਥੋੜੇ ਦਿਨ ਪਹਿਲਾਂ ਮੇਰਾ ਆਪਰੇਸ਼ਨ ਹੋਇਆ ਵਾ, ਮੈਂ ਅੱਗੇ ਬੱਝੀ ਹੋਇਆ ਵਾਂ। ਤੇ ਵੀਰ ਜੀ, ਇਸ ਕਰਕੇ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ।
ਤੇ ਤੁਸੀਂ ਕੋਈ ਦਾਤਰ ਵਗੈਰਾ ਵੀ ਕੋਈ
ਵੀਰ ਜੀ, ਇਹ 10 ਜਣੇ ਹੈਗੇ ਸੀ ਤੇ ਵੀਰ ਜੀ ਇਹਨਾਂ ਕੋਲ ਵੀ ਇਹਨਾਂ ਪਹਿਲਾਂ ਬੀਅਰ ਬੁਰਾ ਮੰਗਾ ਕੇ ਉੱਪਰ ਬੈਠੇ ਸੀ, ਦਾਰੂ ਦੂਰੂ ਦਾ ਇਹਨਾਂ ਪ੍ਰੋਗਰਾਮ ਕੀਤਾ ਸੀ ਵੀ ਅਸੀਂ ਦਾਰੂ ਦੂਰੂ ਪੀ ਕੇ ਨੱਚਣਾ ਨੁੱਚਣਾ ਵਾ। ਮੈਂ ਸਿਰਫ ਇਹਨਾਂ ਨੂੰ ਡਰਾਉਣ ਵਾਸਤੇ ਹੀ ਖੜਿਆ ਸੀ, ਮੈਂ ਇਹਨਾਂ ਨੂੰ ਕੋਈ ਮਾਰਨ ਵਾਸਤੇ ਨਹੀਂ ਖੜਿਆ ਸੀ।
ਤੇ ਜਿਸ ਦੇ ਬਾਵਜੂਦ ਇਹਨਾਂ ਕਿਹਾ ਸੀ, ਇਹਨਾਂ ਦੇ ਬੰਦੇ ਨੇ, ਦਲੀਪ ਮੁੰਡਾ ਵਾ, ਮੈਨੂੰ ਕਿਹਾ ਵੀ ਦਾਤਰ ਇਹ ਕੰਮ ਨਾ ਕਰ, ਜਿਸ ਦੇ ਬਦਲੇ ਮੈਂ ਉਹ ਦਾਤਰ ਆਪਣੇ ਥੱਲੇ ਨੀਵੇਂ ਸੁੱਟਤਾ। ਇਹਨਾਂ ਫੇਰ ਵੀਰ ਜੀ ਮੇਰੇ ਨਾਲ ਧੱਕੇਸ਼ਾਹੀ ਕਰਕੇ ਦਸੇ ਜਣੇ ਮੈਨੂੰ ਪੈ ਗਏ ਵੀਰ ਜੀ।
ਮੇਨ ਸਿਰਫ ਗਾਣੇ ਤੋਂ ਵਿਵਾਦ ਹੋਇਆ?
ਹਾਂਜੀ ਵੀਰ ਜੀ, ਗਾਣਿਆਂ ਤੋਂ ਵਿਵਾਦ ਕੀਤਾ ਇਹਨਾਂ ਮੇਰੇ ਨਾਲ।
ਹਾਂ, ਤੇ ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ
ਹਾਂਜੀ। ਕੰਪਲੇਨ ਇਸ ਵਾਰ ਕਰਕੇ ਆਇਆ ਮੈਂ, ਉਹ ਦਰਖਾਸਤ ਵੀ ਦੇ ਚੁੱਕਾ ਵਾਂ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਹੈ ਮੈਨੂੰ ਵੀਰ ਜੀ, ਮੈਨੂੰ ਇਨਸਾਫ ਚਾਹੀਦਾ ਜੀ।
ਸਿੱਖ ਜਥੇਬੰਦੀਆਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਜੀ?
ਸਿੱਖ ਜਥੇਬੰਦੀਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਮੇਰੇ ਵੀਰ ਵੱਧ ਤੋਂ ਵੱਧ ਮੇਰੀ ਮਦਦ ਕਰਨ, ਕਿਉਂਕਿ ਇਹਨਾਂ ਨੂੰ ਪੰਜਾਬ ਵਿੱਚ ਤੇ ਤੁਹਾਨੂੰ ਪਤਾ ਇਹਨਾਂ ਅੱਗੇ ਹੀ ਭਈਆਂ ਨੇ ਬਹੁਤ ਗੰਦ ਪਾ ਚੁੱਕੇ ਆ, ਤੇ ਜੇ ਹੁਣ ਵੀ ਇਹਨਾਂ ਦਾ ਨਾਂ ਨੱਥ ਪਾਈ ਗਈ ਤੇ ਇਹਨਾਂ ਨੇ ਕੱਲ੍ਹ ਨੂੰ ਧੀਆਂ ਭੈਣਾਂ ਉਹਨਾਂ ਕੱਲ੍ਹ ਨੂੰ ਵੀ ਬੇਅਦਬੀ ਕਰਨਗੇ ਜੀ।
ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਸਰ?
ਮੈਂ ਰਾਮਨਗਰ ਕਲੋਨੀ ਦੀ ਰਹਿਣ ਵਾਲੀ, ਕੁਲਵਿੰਦਰ ਕੌਰ ਮੇਰਾ ਨਾਮ ਆ।
ਜੀ, ਕੀ ਗੱਲ ਹੋਈ ਅੱਜ?
ਗੱਲ ਕੋਈ ਨਹੀਂ ਹੋਈ, ਇਹ ਕਿਤੇ ਰਭੇਜ ਸਿੰਘ ਕੋਠੇ ਤੇ ਸੀ ਤੇ ਲਾਗੇ ਗੁਆਂਢੀ ਆ, ਪਤਾ ਨਹੀਂ ਭਈਏ ਆ ਬੰਗਾਲੀ ਆ, ਠੀਕ ਆ। ਉਹ ਕਿਤੇ ਉਹਨਾਂ ਨੇ ਗਾਣੇ ਲਾਏ ਗੰਦੇ ਮੰਦੇ, ਇਹਨੇ ਕਿਤੇ ਕਿਹਾ ਵੀ ਬੰਦ ਕਰ ਦਿਓ, ਗਾਣੇ ਨਾ ਲਾਓ, ਲਾਗੇ ਧੀਆਂ ਭੈਣਾਂ ਵਾ। ਉਹਨਾਂ ਨੇ ਸੁਣੀ ਨਹੀਂ। ਇਹਦੇ ਕੋਲ ਲਾਗੇ ਚਲੋ ਦਾਤਰ ਹੋਊਗਾ, ਮੈਨੂੰ ਨਹੀਂ ਪਤਾ, ਮੈਂ ਵੇਖਿਆ ਨਹੀਂਗਾ, ਜੋ ਮੈਂ ਮੌਕਾ ਤੇ ਵੇਖਿਆ ਉਹ ਦੱਸੂ। ਉਹਨੇ ਦਾਤਰ ਦਾ ਡਰਾਵਾ ਹੀ ਦਿੱਤਾ, ਉਹਨਾਂ ਫੜ ਕੇ ਉਹਨੂੰ ਕਿਹਾ ਦਾਤਰ ਥੱਲੇ, ਇਹਨੇ ਥੱਲੇ ਸੁੱਟਤਾ। ਉਹਨਾਂ 10 ਬੰਦਿਆਂ ਨੇ ਇਹਨੂੰ ਢਾਹ ਲਿਆ ਵਾ। ਢਾਹ ਕੇ ਇਹਦੀ ਪੱਗ, ਇਹਦੇ ਕੇਸਾਂ ਦੀ ਬਹੁਤ ਜ਼ਿਆਦਾ ਨਾ ਖੋਹੇ ਵਾਲ। ਜਦੋਂ ਮੈਂ ਆਈ ਆ, ਮੈਨੂੰ ਬੇਟੀ ਇਹਨਾਂ ਦੀ ਨੇ ਫੋਨ ਕੀਤਾ, ਮੈਂ ਭੱਜਿਆ ਹੀ ਮੌਕਿਆ ਤੇ ਆਣ ਕੇ ਮੈਂ ਵੇਖਿਆ ਤੇ ਵਾਲ ਇਹਦੇ ਗਲ 'ਚ ਆ, ਦਾੜੀ ਵੀ ਖਿਲਰੀ ਆ ਤੇ ਪੱਗ ਵੀ ਇਹਦੀ ਕਿਤੇ ਦੀ ਕਿਤੇ ਉਹਨਾਂ ਸੁੱਟੀ। ਬਹੁਤ ਮਾਰ ਕੁੱਟ ਉਹਨਾਂ ਕੀਤੀ ਆ। ਵੇਖੋ, ਬਹੁਤ ਗਲਤ ਗੱਲ ਵਾ, ਸਾਡੇ ਇੱਕ ਪੰਜਾਬੀ ਭਰਾ ਨੂੰ ਗਲ ਪੈਣ, ਹੱਥੀਂ ਪੈਣ ਤੇ ਪੱਗ ਲਾਹ ਦੇਣ, ਸਾਡੀ ਪੱਗ ਦਾ ਕੋਈ ਇੱਜ਼ਤ ਨਹੀਂ ਹੈਗੀ।
ਹੁਣ ਕੀ ਮੰਗ ਕੀ ਕਰ?
ਅਸੀਂ ਮੰਗ ਇਹ ਕਰਦੇ ਹਾਂ, ਸਾਨੂੰ ਜੋ ਵੀ ਸਾਡੇ ਹੱਕ 'ਚ ਹੋਣੀ ਚਾਹੀਦੀ ਗੱਲਬਾਤ। ਅਸੀਂ ਸਿੱਖ ਬੰਦਿਆਂ ਨੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਸੁਣਵਾਈ ਕੀਤੀ ਜਾਵੇ, ਸਾਡੇ ਇਹ ਪੱਗ ਦਾ ਜਿਹੜਾ ਜੋ ਮੁੱਲ ਵਾ ਉਹ ਪਾਇਆ ਜਾਵੇ।
ਰਾਮਨਗਰ ਕਲੋਨੀ ਦੇ ਵਿੱਚ ਤੇ ਦੋ ਡੀਜੇ ਨੂੰ ਲੈ ਕੇ ਝਗੜਾ, ਕੀ ਸਰ ਸਾਰਾ ਮਾਮਲਾ?
ਮੇਰੇ ਕੋਲ ਜੀ ਗੁਰਭੇਜ ਸਿੰਘ ਮੇਰੇ ਕੋਲ ਦਰਖਾਸਤ ਲੈ ਕੇ ਆਇਆ ਤੇ ਜਿਹੜੀ ਦੂਜੀ ਪਾਰਟੀ ਉਹ ਵੀ ਆਈ। ਇਹਨਾਂ ਦਾ ਕੋਈ ਆਪਸੀ ਕੋਈ ਘਰੇਲੂ ਵਿਵਾਦ ਹੈਗਾ ਕੋਈ, ਉਹਦੇ ਕਰਕੇ ਇਹਨਾਂ ਦਾ ਲੜਾਈ ਝਗੜਾ ਹੋਇਆ, ਜਿਸ ਕਰਕੇ ਉਹ ਕਹਿੰਦੇ ਜਿੱਦਾਂ ਉਹਨਾਂ ਦਾ ਆਪਸ 'ਚ ਕੋਈ ਗੁੱਥਮ ਗੁੱਥਾ ਹੋਇਆ ਤਾਂ ਇੱਕ ਪਤਾ ਲੱਗਾ ਕਿ ਵੀ ਜੇ ਤਫਤੀਸ਼ ਕੀਤੀ ਜਾ ਰਹੀ, ਪੱਗ ਲੱਥ, ਉਹ ਕਹਿੰਦਾ ਮੇਰੀ ਪੱਗ ਲੱਥੀ। ਤਸਦੀਕ ਕੀਤੀ ਕਿ ਜੈਸੀ ਕਾਰਵਾਈ ਪਾਈ ਗਈ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।